ਸੋ ਜਿਹੜੇ ਗਿਆਨੀ ਬੂਟਾ ਸਿੰਘ ਜੀ ਹੈ, ਉਹ ਨਾਮ ਦੇ ਅੱਗੇ ਗਿਆਨੀ ਸ਼ਬਦ ਨਾ ਲਾਉਣ, ਕਿਉਂਕਿ ਗਿਆਨੀ ਹੁੰਦਾ ਗਿਆਨਵਾਨ। ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਜੇ ਹਿੰਦੂ ਨੂੰ ਅੰਨ੍ਹਾ, ਤੁਰਕੂ ਨੂੰ, ਮੁਸਲਮਾਨ ਨੂੰ ਕਾਣਾ ਕਿਹਾ, ਤੇ ਦੋਹਾਂ ਤੇ ਸਿਆਣਾ ਉਹੀ ਜਿਹੜਾ ਗਿਆਨਵਾਨ ਹੈ। ਤੇ ਤੂੰ ਅੰਨ੍ਹਿਆਂ ਤੋਂ ਵੀ ਟੱਪਿਆ ਪਿਆ, ਤੂੰ ਕਾਣਿਆਂ ਤੋਂ ਵੀ ਟੱਪਿਆ ਪਿਆ, ਤੂੰ ਤੇ ਉਹ ਦੋਗਲਾ ਬੰਦਾ ਹੈ ਜਿਹੜਾ ਇੱਕ ਪਾਸੇ ਤੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਗੱਲ ਵੀ ਕਰ ਰਿਹਾ ਔਰ ਦੂਸਰੇ ਪਾਸੇ ਤੂੰ ਧਰਮ ਪਰਿਵਰਤਨ ਕਰਨ ਵਾਲਿਆਂ ਨੂੰ ਵੀ ਸ਼ਹਿ ਦੇ ਰਿਹਾ, ਜਿਹੜੇ ਧਰਮ ਪਰਿਵਰਤਨ ਕਰਾ ਰਹੇ ਉਹਨਾਂ ਨੂੰ ਵੀ ਸ਼ਹਿ ਦੇ ਰਿਹਾ। ਔਰ ਜਿਵੇਂ ਸਾਡੇ ਵੱਲੋਂ ਮੁਹਿੰਮ ਚਲਾਈ ਗਈ ਹੈ ਪਖੰਡ ਨੂੰ ਭਜਾਉਣ ਦੀ, ਉੱਥੇ ਤੂੰ ਪਖੰਡੀ ਲੋਕਾਂ ਨੂੰ ਵੀ ਕਹਿ ਰਿਹਾ ਵੀ ਇਹ ਪਖੰਡ ਕਰਦੇ ਨੇ, ਦੂਜੇ ਪਾਸੇ ਪਖੰਡ ਨੂੰ ਭਜਾਉਣ ਵਾਲੇ ਉਹਨਾਂ ਦੇ ਖਿਲਾਫ ਵੀ ਚੱਲ ਰਿਹਾ। ਤੂੰ ਤੇ ਉਹ ਦੋਗਲਾ ਇਨਸਾਨ ਹੈ, ਤੇਰੇ ਤੇ ਵਿਸ਼ਵਾਸ ਕਰਨਾ ਬਣਦਾ ਹੀ ਨਹੀਂ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਇਹੋ ਜਿਹੇ ਦੋਗਲੇ ਜਿਹੜੇ ਇਨਸਾਨ ਨੇ ਗਿਆਨੀ ਬੂਟਾ ਸਿੰਘ ਵਰਗੇ, ਉਹਨਾਂ ਦਾ ਬਾਈਕਾਟ ਕਰੋ। ਉਹਨਾਂ ਨੇ ਰਸਤੇ ਵਿੱਚ ਕੰਡੇ ਹੀ ਉਛਾਲਣੇ ਨੇ। ਇਹੋ ਜਿਹੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਸਾਡੀ ਚੇਤਾਵਨੀ ਹੈ, ਜੇ ਤੁਸੀਂ ਕੁਝ ਅੱਛਾ ਨਹੀਂ ਕਰ ਸਕਦੇ, ਚੰਗਾ ਨਹੀਂ ਕਰ ਸਕਦੇ, ਤੇ ਮੂੰਹ ਦੇ ਉੱਤੇ ਮਾਸਕ ਲਾ ਕੇ ਰੱਖਿਆ ਕਰੋ, ਆਪਣੀ ਜ਼ਬਾਨ ਨੂੰ ਲਗਾਮ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।